ਮਾਤਾ, ਕੀ ਨਾਂ ਜੀ?
ਵੀਰੋ ਦੀ।
ਬੇਟੇ ਦਾ ਕੀ ਨਾਂ ਸੀ?
ਇਹ ਕਰਮਨਜੀਤ।
ਉਮਰ ਕਿੰਨੀ?
ਛੱਬੀ ਸਾਲ।
ਕਿੰਨੀ ਦੇਰ ਹੋ ਗਿਆ ਸੀ ਬੇਟੇ ਨੂੰ ਬਾਹਰ ਗਏ?
ਤਿੰਨ ਸਾਲ ਤਿੰਨ ਮਹੀਨੇ ਹੋਇਆ ਉਹਨਾਂ ਨੂੰ ਗਏ ਨੂੰ।
ਕਿਹੜੀ ਕੰਟਰੀ 'ਚ ਗਿਆ ਸੀ?
ਉਹ ਇੰਗਲੈਂਡ ਗਿਆ ਸੀ, ਲੰਡਨ ਚ ਸਾਊਥ ਹਾਲ।
ਤੇ ਕੀ ਗੱਲਬਾਤ ਹੋ ਗਈ ਬੇਟੇ ਨੂੰ ਬਾਹਰ, ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ?
ਬਾਰਾਂ ਤਰੀਕ ਦੀ ਡੈਥ ਕਹਿੰਦੇ ਹੋਈ ਆ, ਸਾਨੂੰ ਤੇ ਪੰਦਰਾਂ ਨੂੰ ਪਤਾ ਲੱਗਾ ਹੈ ਕਿ ਕੰਮ ਕਰਕੇ ਨੀਚੇ ਆਇਆ ਵਾ, ਦੀਵਾਰ ਡਿੱਗ ਗਈ ਉਹਦੇ ਤੇ। ਹੁਣ ਇਹ ਨਹੀਂ ਪਤਾ ਕਿ ਉਸ ਟਾਈਮ ਤੇ ਹੀ ਮੌਤ ਹੋ ਗਈ ਆ ਜਾਂ ਹੋਸਪਿਟਲ ਜਾ ਕੇ ਹੋਈ ਆ। ਇਸ ਬਾਰੇ ਸਾਨੂੰ ਕੋਈ ਪਤਾ ਨਹੀਂ।
ਬੇਟੇ ਨਾਲ ਜੋ ਗੱਲਬਾਤ ਹੁੰਦੀ ਸੀ ਤੇ ਅ, ਕਦੀ ਕੋਈ ਉਹਨੇ ਦੱਸਿਆ ਕੋਈ ਤੰਗ ਵਗੈਰਾ ਕਰਦਾ ਜਾਂ ਕੋਈ ਇੱਦਾਂ ਦੀ ਗੱਲਬਾਤ?
ਨਾ, ਅਸੀਂ ਉਹਨੂੰ ਆਉਣ ਵੱਲੋਂ ਕਹਿੰਦੇ ਸੀ, ਉਹ ਕਹਿੰਦੇ ਮੈਂ ਮਾਤਾ ਮੈਂ ਇੱਥੇ ਹੀ ਖੁਸ਼ ਹਾਂ, ਮੈਂ ਇੰਡੀਆ ਆਵਾਂਗਾ, ਚੌਵੀ ਵਿੱਚ ਆਵਾਂਗਾ। ਪਰ ਚੌਵੀ ਤੋਂ ਪਹਿਲਾਂ ਹੀ ਇਸ ਤਰ੍ਹਾਂ ਹੋ ਗਿਆ।
ਕੋਈ ਅਧਿਕਾਰੀ ਜਾਂ ਕੋਈ ਰਾਜਨੀਤਿਕ ਲੋਕ ਆਏ ਕੋਈ ਤੁਹਾਡੀ ਮਦਦ ਕਰਨ ਜਾਂ ਗੱਲਬਾਤ ਕਰਨ ਕਰਨ?
ਰਮਨ ਪਹਿਲੀ ਆਇਆ, ਹੋਰ ਕੋਈ ਨਹੀਂ ਆਇਆ।
ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੂੰ?
ਉਹਨਾਂ ਨੇ ਤਾਂ ਇਹੀ ਕਿਹਾ ਹੈ ਕਿ ਪੰ- ਤੁਹਾਡੀ ਬੋਡੀ ਜਿਹੜੀ ਆ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਏਗੀ।
ਮਤਲਬ ਨੌਕਰੀਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇਹ ਰੁਜ਼ਗਾਰ ਇੱਥੇ ਬੱਚਿਆਂ ਨੂੰ ਮਿਲੇ?
ਮੈਂ ਤਾਂ ਇਹੀ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਬੱਚਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਨੌਬਤ ਹੀ ਨਾ ਆਵੇ ਕੋਈ।
ਅਪੀਲ ਕੀ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਅਪੀਲ ਕਰਨੀ ਆ ਕਿ ਨੌਜਵਾਨਾਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾਣ। ਹਮ, ਬੱਚੇ ਬਾਹਰ ਜਾਣ ਹੀ ਨਾ। ਡੈੱਡ ਬੋਡੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਮੇਰੇ ਬੱਚੇ ਦੇ ਘਰ।
ਭਾਜੀ, ਕੀ ਨਾਂ ਜੀ?
ਸੋਹਣ ਲਾਲ ਜੀ।
ਅਹ ਕੀ ਗੱਲਬਾਤ ਹੋਈ ਮੁੰਡੇ ਨੂੰ ਤੇ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਅਕਰਮਨਜੀਤ ਸਿੰਘ ਜੋ ਇੰਗਲੈਂਡ 'ਚ ਗਿਆ ਸੀਗਾ, ਉੱਥੇ ਉਹਨਾਂ ਦੀ ਸਾਨੂੰ ਫੋਨ ਆਇਆ ਪੰਦਰਾਂ ਤਰੀਕ ਨੂੰ ਕਿ ਉਹਨਾਂ ਦੀ ਮੌਤ ਹੋ ਗਈ ਆ ਦੀਵਾਰ ਡਿੱਗਣ ਕਰਕੇ। ਮੌ ਛੱਬੀਵਾਂ ਸਾਲ ਲੱਗਾ ਸੀ ਬੇਟੇ ਨੂੰ।
ਕਿੰਨੀ ਕੁ ਉਮਰ ਸੀ ਬੇਟੇ ਦੀ? ਤੁਹਾਨੂੰ ਫਿਰ ਕਿਵੇਂ ਪਤਾ ਲੱਗਾ, ਕਿਹਨਾਂ ਨੂੰ ਸੂਚਿਤ ਕੀਤਾ ਗਿਆ?
ਸਾਨੂੰ ਫੋਨ ਆਇਆ ਸੀ ਮੇਰੇ ਬ੍ਰਦਰ ਨੂੰ ਉੱਥੋਂ ਐਮਬੈਸੀ ਵੱਲੋਂ ਵੀ ਤੁਹਾਡੇ ਲੜਕੇ ਦੀ ਡੈਥ ਹੋ ਗਈ ਹੈ। ਹੁਣ ਮੌਤ ਕਿੱਦਾਂ ਹੋਈ ਆ, ਇਲਾਜ ਹਸਪਤਾਲ ਜਾ ਕੇ ਹੋਈ ਆ ਕਿ ਜਾਂ ਐਨ ਮੌਕੇ 'ਤੇ ਹੋਈ ਹੈ, ਇਸ ਬਾਰੇ ਨਹੀਂ ਪਤਾ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਤਾਂ ਜੋ ਅਸੀਂ ਬੱਚੇ ਦਾ ਅੰਤਿਮ ਸੰਸਕਾਰ ਕਰ ਸਕੀਏ।
ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਅਹ, ਨੌਕਰੀਆਂ ਨੂੰ ਲੈ ਕੇ ਵੀ ਅਹ, ਅਪੀਲ?
ਲੋਕ ਕਰਦੇ ਆ ਕਿ ਅ, ਨੌਕਰੀਆਂ ਇੱਥੇ ਜਿਹੜੀਆਂ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ।
ਸਰਕਾਰ ਅੱਗੇ ਅਪੀਲ ਕਰਦੇ ਵੀ ਵੱਧ ਤੋਂ ਵੱਧ ਨੌਕਰੀਆਂ ਇੱਥੇ ਦਿੱਤੀਆਂ ਜਾਣ, ਤਾਂ ਜੋ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਧੱਕੇ ਖਾ ਰਹੇ ਨੇ ਉਹ ਨਾ ਜਾਣ ਅਤੇ ਇੱਦਾਂ ਦੀ ਘਟਨਾ ਨਾ ਵਾਪਰੇ।
ਉੱਧਰ ਜਿਨ੍ਹਾਂ ਨੇ ਤੁਹਾਨੂੰ ਸੂਚਿਤ ਕੀਤਾ ਗਿਆ, ਅੰਬੈਸੀ ਵੱਲੋਂ ਗੱਲਬਾਤ ਚੱਲ ਰਹੀ ਹੈ ਉੱਧਰਲੀ ਸਰਕਾਰ ਨਾਲ ਵੀ?
ਹਾਂਜੀ, ਉੱਧਰੋਂ ਅੰਬੈਸੀ ਨਾਲ ਫੋਨ ਇੱਕ ਦੋ ਵਾਰਾਂ ਹੋਇਆ ਸਾਡਾ, ਉਹ ਕਾਗਜ਼ਾਤ ਕੰਪਲੀਟ ਕਰ ਰਹੇ ਨੇ, ਇਨਵੈਸਟੀਗੇਸ਼ਨ ਚੱਲ ਰਹੀ ਆ। ਇਸ ਕਰਕੇ ਡੈੱਡ ਬੋਡੀ ਸਾਡੀ ਜਿਹੜੀ ਆ ਜਲਦੀ ਤੋਂ ਜਲਦੀ ਘਰ ਪਹੁੰਚਾਉਣ ਦੀ ਮਦਦ ਕੀਤੀ ਜਾਏ ਸਾਡੀ। ਤਾਂ
ਕਿੰਨੀ ਦੇ ਕਿੰਨੀ ਤਰੀਕ ਦੀ ਘਟਨਾ ਹੈ ਸਾਰੀ?
ਘਟਨਾ ਬਾਰਾਂ ਤਰੀਕ ਦੀ ਆ ਅਤੇ ਪੰਦਰਾਂ ਤਰੀਕ ਨੂੰ ਸਾਨੂੰ ਪਤਾ ਲੱਗਾ।
ਅੰਕਲ, ਕੀ ਨਾਂ ਜੇ ਤੁਹਾਡਾ?
ਮੇਰਾ ਨਾਮ ਮੋਹਨ ਲਾਲ ਹੈ।
ਕਿੱਥੇ ਆ ਘਰ ਆਪਣਾ, ਕਿਹੜੀ ਜਗ੍ਹਾ?
ਮੇਰਾ ਮੁਹੱਲਾ ਪ੍ਰੇਮ ਨਗਰ, ਹਰਦਸਨੀ ਰੋਡ, ਗੁਰਦਾਸਪੁਰ 'ਚ ਮੈਂ ਰਹਿ ਰਿਹਾ ਇਸ ਵੇਲੇ।
ਕੀ ਗੱਲਬਾਤ ਹੋਈ ਬੇਟੇ ਨੂੰ, ਕਦੋਂ ਗਿਆ ਸੀ ਬਾਹਰ?
ਗੱਲਬਾਤ ਇਸ ਤਰ੍ਹਾਂ ਹੋਈ ਹੈ, ਬੇਟੇ ਨੇ ਪਲੱਸ ਟੂ ਕੀਤੀ ਸੀ ਮੈਡੀਕਲ 'ਚ। ਉਸ ਤੋਂ ਬਾਅਦ ਉਹ ਸੋਲਾਂ ਸਤੰਬਰ ਵੀਹ ਸੌ ਵੀਹ ਨੂੰ ਸਟੱਡੀ ਵੀਜ਼ੇ 'ਤੇ ਗਿਆ ਸੀਗਾ ਇੰਗਲੈਂਡ ਦੇ ਵਿੱਚ, ਅਤੇ ਤਿੰਨ ਸਵਾ ਤਿੰਨ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ।
ਠੀਕ ਹੈ ਜੀ।
ਅਤੇ ਇਹ ਪੰਦਰਾਂ ਤਰੀਕ ਨੂੰ, ਪੰਦਰਾਂ ਬਾਰਾਂ ਨੂੰ ਸਾਨੂੰ ਫੋਨ ਆਇਆ ਸਾਢੇ ਚਾਰ ਵਜੇ ਕਿ ਉਹਦੀ ਮੌਤ ਹੋ ਗਈ ਉੱਥੇ।
ਕੀ ਨਾਮ ਸੀ ਬੇਟੇ ਦਾ?
ਬੇਟੇ ਦਾ ਨਾਮ ਕਰਮਨਜੀਤ ਸਿੰਘ।
ਉਮਰ ਕਿੰਨੀ?
ਉਮਰ ਉਹਦੀ ਪੱਚੀ ਛੱਬੀਵਾਂ ਸਾਲ ਲੱਗਾ ਉਹਨੂੰ ਹਜੇ।
ਕੀ ਅ, ਕਿਵੇਂ ਹੋਈ, ਕਾਰਨ ਪਤਾ ਲੱਗ ਸਕਿਆ ਕਿ ਕੀ ਗੱਲਬਾਤ ਹੋਈ ਹੈ?
ਕਾਰਨ ਦਾ ਜੋ ਉੱਥੇ ਲੋਕ ਦੱਸਦੇ ਨੇ ਸਾਨੂੰ, ਜਿਨ੍ਹਾਂ ਨਾਲ ਸਾਡਾ ਕੰਟੈਕਟ ਹੋਇਆ, ਉਹਨਾਂ ਨੇ ਤਾਂ ਇਹੀ ਕਿਹਾ ਕਿ ਉਹ ਕੰਮ ਕਰਦੇ ਪਏ ਸੀ ਅਤੇ ਕੰਮ ਕਰਦਿਆਂ ਉੱਤੇ ਦੀਵਾਰ ਜਿਹੜੀ ਆ ਉਹ ਡਿੱਗ ਗਈ ਆ ਅਤੇ ਦੀਵਾਰ ਥੱਲੇ ਆ ਕੇ ਬੇਟੇ ਦੀ ਜਿਹੜੀ ਆ ਸੱਟ ਲੱਗਣ ਨਾਲ ਮੌਤ ਹੋ ਗਈ।
ਅ, ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕੋਈ ਜਾਂ ਅ, ਰਾਜਨੀਤਿਕ ਕਿਸੇ ਨਾਲ ਕੋਈ ਗੱਲਬਾਤ ਚੱਲ ਰਹੀ ਤੁਹਾਡੀ ਇਸ ਸੰਬੰਧ ਵਿੱਚ?
ਹਾਂ, ਸਾਡੀ ਮੰਗ ਤਾਂ ਇਹੀ ਹੈ ਕਿ ਬੇਟੇ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਡੇ ਕੋਲ ਆ ਜਾਏ, ਤਾਂ ਜੋ ਅਸੀਂ ਉਹਦੀ ਰਸਮ ਜਿਹੜੀ ਕਿਰਿਆ ਉਹ ਕਰ ਸਕੀਏ। ਬਾਕੀ ਜਿਹੜਾ ਸਰਕਾਰ ਹੈ ਉਹਦੇ ਜਿਸ ਤਰ੍ਹਾਂ ਮਤਲਬ ਮਾਨਯੋਗ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ, ਐਨ ਆਰ I minister, ਉਹਨਾਂ ਨਾਲ ਵੀ ਗੱਲ ਹੋਈ ਹੈ। ਉਹਨਾਂ ਵੀ ਬੜਾ ਭਰੋਸਾ ਦਵਾਇਆ ਕਿ ਛੇਤੀ ਤੋਂ ਛੇਤੀ ਅਸੀਂ ਮਤਲਬ ਡੈੱਡ ਬੋਡੀ ਨੂੰ ਪਹੁੰਚਾ ਦਿਆਂਗੇ। ਅਤੇ ਉਹ ਸਾਰਾ ਐਫਰਟਸ ਜਿਹੜੇ ਆ ਇਹ ਸ੍ਰੀ ਰਮਨ ਬਹਿਲ ਜੀ ਜਿਹੜੇ ਚੇਅਰਮੈਨ ਨੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ, ਇਹੀ ਕਰ ਰਹੇ ਨੇ ਜ਼ਿਆਦਾ। ਅਤੇ ਮਾਨਯੋਗ ਸ੍ਰੀ ਲਾਲ ਚੰਦ ਕਟਾਰੂ ਚੱਕ ਨਾਲ ਵੀ ਗੱਲ ਹੋਈ ਆ ਭਰੋਸ ਫੋਨ 'ਤੇ, ਉਹਨਾਂ ਵੀ ਮੈਨੂੰ ਬਹੁਤ ਭਰੋਸਾ ਦਵਾਇਆ ਵੀ ਅਸੀਂ ਇਹ ਜਿਹੜਾ ਦੁੱਖ ਆ ਤੁਹਾਡਾ, ਇਹਦਾ ਵਿੱਚ ਅਸੀਂ ਸ਼ਰੀਕ ਹੋਵਾਂਗੇ ਅਤੇ ਜਲਦੀ ਤੋਂ ਜਲਦੀ ਬੱਚੇ ਦੀ ਜਿਹੜੀ ਕਰਮਨਜੀਤ ਸਿੰਘ ਦੀ ਡੈੱਡ ਬੋਡੀ ਆ ਉਹ ਅਸੀਂ ਘਰ ਪਹੁੰਚਾਉਣ ਦੇ ਜ਼ਿੰਮੇਵਾਰ ਹੋਵਾਂਗੇ।
ਤੇ ਉੱਥੇ ਅ, ਜਿਨ੍ਹਾਂ ਨੇ ਤੁਹਾਨੂੰ ਅ, ਦੱਸਿਆ, ਸੂਚਿਤ ਕੀਤਾ, ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਉੱਥੋਂ ਦੀ ਪ੍ਰੋਸੈਸਿੰਗ ਚੱਲ ਰਹੀ ਹੈ ਕਿ ਜਾਂ?
ਹਾਂ, ਉਹਨਾਂ ਨਾਲ ਲਗਭਗ ਗੱਲ ਜਦੋਂ ਦੋ ਤਿੰਨ ਵਾਰ 'ਤੇ ਹੁੰਦੀ ਆ, ਉਹ ਵੀ ਸਾਨੂੰ ਭਰੋਸਾ ਦੇ ਰਹੇ ਆ ਕਾਫੀ ਵੀ ਅਸੀਂ ਜਿਹੜੀ ਆ ਜਿੱਦਾਂ ਪੁਲਿਸ ਇਨਵੈਸਟੀਗੇਸ਼ਨ ਚੱਲਦੀ ਪਈ ਆ ਉੱਥੇ ਯੂਕੇ ਦੇ ਵਿੱਚ, ਅਤੇ ਆਫਟਰ ਇਨਵੈਸਟੀਗੇਸ਼ਨ ਜਿਹੜਾ ਉਹ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਹਵਾਲੇ ਕਰਨਗੇ ਅਤੇ ਫਿਰ ਉਹ ਸਾਨੂੰ ਪਹੁੰਚਾਉਣਗੇ। ਅਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਗੁਰਦਾਸਪੁਰ ਦੇ ਨੇ, ਉਹਨਾਂ ਨੇ ਵੀ ਕਾਫੀ ਸਾਡੀ ਹੈਲਪ ਕੀਤੀ ਆ। ਉਹ ਆਪਣੀ ਪ੍ਰੋਸੀਡਿੰਗ ਜਿਹੜੀ ਕਰ ਰਹੇ ਨੇ, ਉਹਨਾਂ ਨੇ ਵੀ ਜਿਹੜਾ ਐਮਬੈਸੀ ਨੂੰ ਲਿਖ ਕੇ ਭੇਜਿਆ ਅਤੇ ਉਹ ਉਮੀਦ ਹੈ ਸਾਨੂੰ ਤੇ ਸਰਕਾਰ 'ਤੇ ਭਰੋਸਾ ਅਤੇ ਆਪਣੇ ਅਫਸਰਾਂ 'ਤੇ, ਮਾਨਯੋਗ ਡੀ ਸੀ ਸਾਹਿਬ 'ਤੇ ਭਰੋਸਾ ਹੈ, ਉਹ ਜਲਦੀ ਤੋਂ ਜਲਦੀ ਸਾਡੀ ਬੱਚੇ ਦੀ ਡੈੱਡ ਬੋਡੀ ਜਿਹੜੀ ਆ ਸਾਡੇ ਤੱਕ ਪੁੱਜਦੀ ਕਰਨਗੇ।
ਜਦੋਂ ਬੇਟੇ ਨਾਲ ਪਹਿਲਾਂ ਗੱਲਬਾਤ ਹੁੰਦੀ ਸੀ, ਉਸ ਦੌਰਾਨ ਕਦੀ ਉਹਨੇ ਦੱਸਿਆ ਕਿ ਉੱਥੇ ਕੋਈ ਪਰੇਸ਼ਾਨੀ ਆ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਉਹਨੂੰ, ਇਸ ਤਰ੍ਹਾਂ ਦਾ ਕੁਛ?
ਨਹੀਂ, ਬੇਟਾ ਜਦੋਂ ਦਾ ਗਿਆ ਆ ਨਾ, ਉਦੋਂ ਦਾ ਬਹੁਤ ਖੁਸ਼ ਸੀ ਉਹ। ਲਗਭਗ ਸਾਨੂੰ ਡੇਲੀ ਸ਼ਾਮ ਨੂੰ ਗੱਲ ਕਰਦਾ ਸੀ ਉਹ ਅਤੇ ਕਦੇ ਵੀ ਉਹਨੇ ਕੋਈ ਇਹੋ ਜਿਹੀ ਮੁਸ਼ਕਲ ਜ਼ਾਹਰ ਨਹੀਂ ਕੀਤੀ। ਹਮੇਸ਼ਾ ਹੀ ਖੁਸ਼ੀਆਂ ਵਿੱਚ ਰਹਿੰਦਾ ਸੀ, ਕਿਉਂਕਿ ਉੱਥੇ ਕੰਮ ਕਾਰ ਕਰਦਾ ਸੀ ਅਤੇ ਆਪਣੇ ਆਪ ਵਿੱਚ ਬਹੁਤ ਖੁਸ਼ ਸੀ। ਸਾਡੇ ਨਾਲ ਵੀ ਜਿਹੜੀਆਂ ਗੱਲਾਂ ਕਰਦਾ ਸੀ, ਸਾਨੂੰ ਵੀ ਖੁਸ਼ੀ ਦਿੰਦਾ ਸੀ। ਪਰ ਇਹ ਜਿਹੜਾ ਕੰਮ ਹੈ, ਇਹ ਸਾਨੂੰ ਸਾਰੀਆਂ ਖੁਸ਼ੀਆਂ ਜਿਹੜੀਆਂ ਸਾਡੀਆਂ ਉਹ ਤਬਾਹ ਹੋ ਗਈਆਂ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ ਵੀ?
ਪ੍ਰਸ਼ਾਸਨ ਕੋਲ ਤਾਂ ਇੱਕ ਹੀ ਮੰਗ ਆ ਸਾਡੀ ਕਿ ਜਿਹੜਾ ਨੁਕਸਾਨ ਹੋਣਾ ਉਹ ਤਾਂ ਗਿਆ ਹੋ, ਸਾਡਾ ਬੱਚਾ ਜਿਹੜਾ ਉਹ ਤਾਂ ਚਲਾ ਗਿਆ, ਉਹਦੀ ਡੈੱਡ ਬੋਡੀ ਹੈ ਜਿਹੜੀ ਉਹ ਸਾਨੂੰ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ। ਬਸ ਇਹੀ ਆ ਆਖਰੀ ਮੰਗ ਸਾਡੀ, ਇਹੀ ਆ। ਅਤੇ ਭਰੋਸਾ ਵੀ ਅਸੀਂ ਸਰਕਾਰ 'ਤੇ ਅਤੇ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ 'ਤੇ ਕਰਦੇ ਹਾਂ ਕਿ ਸਾਨੂੰ ਸਾਡੀ ਮਦਦ ਕਰਨ।
ਠੀਕ ਹੈ।